ਭਾਂਡਾ ਬਾਹਰੋਂ ਆ, ਰੰਗ ਉਹਦੇ ਅੰਦਰ ਏ। ਸਰੀਰ ਕਾਇਆ ਬਾਹਰ ਆ ਨਾ ਦਿਸਦੀ, ਤੇ ਰੰਗ ਨਾਮ ਇਹਦੇ ਅੰਦਰ ਘੋਲਣਾ ਆ। ਕਾਇਆ ਰੰਗਣ ਜੇਥੀਏ ਪਿਆਰੇ, ਵੀ ਇਹਦੇ ਵਿੱਚ ਕੀ ਪਾਈਏ? ਪਾਈਐ ਨਾਉ ਮਜੀਠ, ਵਾਹਿਗੁਰੂ ਦਾ ਨਾਮ ਰੂਪ ਮਜੀਠ ਪੱਕਾ ਰੰਗ ਪਾ। ਔਰ ਜਿਹੜਾ ਹਿਰਦੇ ਨੂੰ ਲੱਗ ਜਾਵੇ, ਚੜ੍ਹਦਾ ਜਾਵੇ ਤੇ ਭਰਮ ਦੂਰ ਹੁੰਦਾ ਜਾਵੇ। ਰੰਗ ਲਾਗਤ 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 ਹੈ, ਭਰਮ ਭਾਗਤ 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 ਹੈ। ਮਹਾਰਾਜ ਸਾਹਿਬ ਕਹਿੰਦੇ, ਐਸਾ ਨਾਮ ਦਾ ਰੰਗ ਕੌਣ ਦੇਵੇ? ਸੱਚੇ ਪਾਤਸ਼ਾਹ ਕਹਿੰਦੇ, ਰੰਗਣ ਵਾਲਾ ਜੇ ਰੰਗੈ ਸਾਹਿਬ, ਮੇਰਾ ਸਾਹਿਬ ਮਾਲਕ ਉਹ ਖੁਦ ਲਲਾਰੀ ਬਣ ਕੇ ਇਸ ਕਾਇਆ ਦੇ ਅੰਦਰ ਨਾਮ ਦਾ ਰੰਗ ਪਾ ਕੇ ਮਨ ਰੂਪੀ ਕੱਪੜੇ ਨੂੰ ਆਪ ਰੰਗ ਚੜ੍ਹਾਵੇ। ਰੰਗਣ ਵਾਲਾ ਜੇ ਰੰਗੈ ਸਾਹਿਬ, ਫਿਰ ਐਸਾ ਰੰਗ ਨਾ ਡੀਠ। ਭਲਿਓ, ਫਿਰ ਇਹੋ ਜਿਹਾ ਰੰਗ ਚੜ੍ਹੇਗਾ, ਨਾ ਉਹ ਦੇਗ ਵਿੱਚ ਉਬਾਲਿਆਂ ਉਤਰੇਗਾ। ਕਹਿ ਦਿੰਦੇ ਨਾ, ਜਦੋਂ ਕੱਪੜਾ ਲਿਆਈਏ ਤੇ ਪੁੱਛੀਏ ਨਾ ਉਹ ਦੁਕਾਨਦਾਰ ਨੂੰ ਵੀ ਇਹਦਾ ਰੰਗ ਉਤਰਦਾ ਨਹੀਂ, ਕਹਿੰਦੇ ਲੀਰਾਂ ਲੀਰਾਂ ਤਾਂ ਹੋ ਸਕਦਾ ਹੈ, ਪਰ ਇਹਦਾ ਰੰਗ ਨਹੀਂ ਉਤਰ ਸਕਦਾ। ਉਹ ਜਦੋਂ ਨਾਮ ਦਾ ਪੱਕਾ ਰੰਗ ਸਾਹਿਬ ਮਾਲਕ ਲਲਾਰੀ ਬਣ ਕੇ ਇਸ ਕਾਇਆ ਨੂੰ, ਅੰਤਸ਼ ਨੂੰ, ਮਨ ਨੂੰ ਚੜ੍ਹਾ ਦਿੰਦਾ ਹੈ, ਉਦੋਂ ਆਰੇ ਨਾਲ ਦੋ ਟੁਕੜੇ ਵੀ ਕੀਤੇ ਜਾਂਦੇ ਨੇ, ਉਦੋਂ ਸਰੀਰ ਦੇ ਅੰਗ ਅੰਗ ਵੀ ਕੱਟੇ ਜਾਂਦੇ ਨੇ। ਉਦੋਂ ਇਹ ਕਾਇਆ ਤੋਂ, ਅੰਤਸ਼ਕਰਨ ਤੋਂ ਰੰਗ ਲਹਿੰਦਾ ਨਹੀਂ, ਉਹ ਅੰਦਰੋਂ ਆਵਾਜ਼ ਆਉਂਦੀ ਏ, ਸਿਰ ਉੱਪਰ ਠਾਢਾ ਗੁਰ ਸੂਰਾ, ਨਾਨਕ ਜਾ ਕੀ ਕਾਰਜ ਤਾ ਕੀ ਕਾਰਜ ਪੂਰਾ। ਉਹ ਗੁਰੂ ਦੀ ਆਵਾਜ਼ ਆਉਂਦੀ, ਕਿਉਂਕਿ ਗੁਰੂ ਨੇ ਉਹ ਰੰਗ ਚੜ੍ਹਾ ਦਿੱਤਾ ਹੈ। ਨਾ ਉਹਨੂੰ ਆਰਾ, ਨਾ ਉਹਨੂੰ ਰੰਬੀ ਖੋਪੜੀ ਲਾਹ ਕੇ, ਨਾ ਬੰਦ ਬੰਦ ਕਟਾ ਕੇ, ਨਾ ਦੇਗਾਂ ਵਿੱਚ ਉਬਾਲੇ ਖਾ ਕੇ ਨਾਮ ਦਾ ਰੰਗ ਲਹਿੰਦਾ ਨਹੀਂ, ਉਹ ਗੂੜ੍ਹਾ ਹੁੰਦਾ ਜਾਂਦਾ ਹੈ। ਸਾਹਿਬ ਸੱਚੀ ਸਰਕਾਰ, ਸੰਖੇਪ ਕਰਾਂ, ਗੁਰੂ ਰਾਮਦਾਸ ਸਾਹਿਬ ਕਹਿੰਦੇ, ਗੁਰ ਤੁਠੈ ਹਰ ਰੰਗ ਚਾੜ੍ਹਿਆ। ਗੁਰੂ ਦੇ ਕੋਲ ਚੱਲ ਕੇ ਆਇਆ ਸੇਵਕ ਤੇ ਆ ਕੇ ਬੜੇ ਪ੍ਰੇਮ ਨਾਲ ਬੇਨਤੀਆਂ ਕੀਤੀਆਂ। ਸਤਿਗੁਰੂ ਸੱਚੇ ਪਾਤਸ਼ਾਹ ਤੁਠੈ, ਉਹਦੀ ਸੇਵਾ ਵੇਖ ਕੇ, ਉਹਦਾ ਆਪਾ ਸਮਰਪਣ ਰੂਪ ਦੇਖ ਕੇ ਸਤਿਗੁਰੂ ਉਹਦੇ ਤੇ ਪ੍ਰਸੰਨ ਹੋ ਗਏ। ਪ੍ਰਸੰਨ ਹੋ ਕੇ ਹਰ ਰੰਗ ਚਾੜ੍ਹਿਆ। ਮਨ ਰੂਪੀ ਕੱਪੜੇ ਨੂੰ ਪਰਿਪੂਰਨ ਪਰਮਾਤਮਾ ਨੇ ਜਿਹੜਾ ਨਾਮ ਦਾ ਰੰਗ ਸੀ ਨਾ, ਪ੍ਰੇਮ, ਉਹ ਚਾੜ੍ਹ ਦਿੱਤਾ। ਤੇ ਫਿਰ ਕੀ ਹੋਇਆ? ਫਿਰ ਬਹੁੜ ਨਾ ਹੋਵੀ ਭੰਗ। ਕਹਿੰਦੇ ਜਿਹੜਾ ਵਾਰ-ਵਾਰ ਨਾਸ਼ ਹੋ ਜਾਣਾ, ਉਹ ਨਹੀਂ ਹੋਵੇਗਾ। ਬਹੁੜ ਪਰਤ ਕੇ ਫਿਰ ਕੇ ਮੁੜ ਕੇ ਕਦੇ ਵੀ ਭੰਗਣਾ ਨਹੀਂ ਹੋਵੇਗੀ, ਨਾਸ਼ ਨਹੀਂ ਹੋਵੇਗਾ, ਕਿਉਂਕਿ ਮੇਰੇ ਵਾਹਿਗੁਰੂ ਨੇ ਉਹ ਨਾਮ ਦਾ ਰੰਗ ਅੰਦਰ ਤੇਰੀ ਚਾੜ੍ਹ ਦਿੱਤਾ ਹੈ। ਮਨ ਨੂੰ ਉਹ ਨਾਮ ਦਾ ਰੰਗ ਚੜ੍ਹ ਗਿਆ ਹੈ। ਮਨ ਦਾ ਕੱਪੜਾ ਜਿਹੜਾ ਮਨ ਰੂਪ ਏ, ਉਹ ਐਨ ਰੰਗਿਆ ਗਿਆ ਹੈ ਤੇ ਜਿਹੜੀ ਸੰਸਾਰ ਦੀ ਦ્વੈਸ਼ ਈਰਖਾ ਦੀ ਮੈਲ ਸੀ, ਉਹ ਉਤਾਰ ਦਿੱਤੀ ਗਈ, ਹੁਣ ਉਹ ਦਿਖਾਈ ਨਹੀਂ ਦਿੰਦੀ। ਮਹਾਰਾਜ ਸੱਚੀ ਸਰਕਾਰ ਕਹਿੰਦੇ, ਸੱਜਣਾ, ਉਹ ਮਾਲਕ ਨਾਲ ਜੁੜ, ਉਹਦੇ ਮਾਰਗ ਤੇ ਤੁਰ, ਤੇਰਾ ਆਇਆ ਹੋਇਆ ਤਾਂ ਸਫਲਾ ਹੋਵੇਗਾ। ਨਹੀਂ ਤੇ ਸੱਜਣਾ, ਸੰਸਾਰ ਦੇ ਅੰਦਰ ਜੀਵ ਆਉਂਦੇ ਨੇ, ਆਪਣੇ ਆਪ ਨੂੰ ਨਾ ਬੜੀ ਤੇਜ਼ੀ ਦੇ ਨਾਲ ਕਹਿਣਗੇ, ਜੀ ਮੇਰੇ ਵਰਗਾ ਕੌਣ, ਮੇਰੇ ਵਰਗਾ ਜਪੀ ਤਪੀ, ਮੇਰੇ ਵਰਗਾ ਗੁਰਮਤੀਆ। ਮਹਾਰਾਜ ਕਹਿੰਦੇ, ਹਉਮੈ ਤਾਂ ਪਹਿਲਾਂ ਮੂਹਰੇ ਰੱਖੀ ਓ ਤੇ ਬੇੜਾ ਬੰਨੇ ਕਦੋਂ ਹੋਵੇਗਾ? ਹਉਮੈ ਤਾਂ ਪਹਿਲਾਂ ਮੂਹਰੇ ਰੱਖੀ ਓ, ਨਾਮ ਕਦੋਂ ਅੰਦਰ ਵਸੇਗਾ? ਜਿੱਥੇ ਮੈਂ ਆ ਨਾ, ਉੱਥੇ ਤੂੰ ਦਾ ਵਾਸਾ ਨਹੀਂ, ਤੇ ਜਿੱਥੇ ਤੂੰ ਆ ਜਾਵੇ, ਉੱਥੇ ਮੈਂ ਦਿਖਾਈ ਨਹੀਂ ਦਿੰਦੀ, ਉੱਥੇ ਰੱਬ ਪ੍ਰਗਟ ਹੁੰਦਾ ਹੈ। ਮਹਾਰਾਜ ਕਬੀਰ ਸਾਹਿਬ ਵੀ ਬਚਨ ਕਰਦੇ ਆ, ਕਬੀਰ ਤੂੰ ਤੂੰ ਕਰਤਾ, ਇਹ ਨਹੀਂ ਕਿਹਾ ਕਿ ਮੈਂ ਮੈਂ ਕਰਦੇ ਆ, ਤੂੰ ਤੂੰ ਕਰਤਾ ਤੂੰ ਹੁਆ, ਤੇਰਾ ਰੂਪ ਹੋ ਗਿਆ। ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੈਂ, ਅੰਦਰ ਮੇਰੇ, ਮੁਝ ਮੈਂ ਰਹਾ ਨਾ ਹੂੰ, ਮੇਰੇ ਅੰਦਰ ਹੰਗਤਾ, ਮਮਤਾ, ਹੰਕਾਰ, ਵਿਕਾਰ ਕੁਝ ਨਹੀਂ ਰਿਹਾ। ਮੁਝ ਮੈਂ ਰਹਾ ਨਾ ਹੂੰ, ਜਬ ਆਪਾ ਪਰ ਕਾ ਮਿਟ ਗਿਆ। ਹੁਣ ਅੰਦਰ ਦੀ ਅਵਸਥਾ, ਅੰਦਰ ਦੇ ਖਿਆਲ ਵਿਚਾਰ ਹੋ ਗਏ। ਹੁਣ ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਨ ਆਈ। ਸਾਰੇ ਆਪਣੇ ਹੀ ਦਿਸਣ ਲੱਗ ਪਏ, ਆਪਣੇ ਤੇ ਪਰਾਏ ਵਾਲੀ ਦੀਵਾਰ ਢੱਠ ਗਈ। ਹੁਣ ਜਤ ਦੇਖੋ ਤਤ ਤੂੰ, ਹੁਣ ਰੱਬ ਹੀ ਨਜ਼ਰ ਆਉਂਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਗੁਰੂ ਰਾਮਦਾਸ ਸਾਹਿਬ ਕਹਿੰਦੇ, ਮੇਰੇ ਮਨ ਹਰ ਰਾਮ ਨਾਮ ਕਰ ਰੰਗ। ਉਹ ਮੇਰੇ ਮਨਾ, ਵਾਹਿਗੁਰੂ ਦੇ ਨਾਮ ਨੂੰ ਰੰਗ ਬਣਾ ਤੇ ਮਨ ਆਪ ਕੱਪੜਾ ਬਣਾ ਮਨ ਨੂੰ, ਤੇ ਇਹਨੂੰ ਉਹਦੇ ਵਿੱਚ ਰੰਗ, ਪਰਮੇਸ਼ਰ ਦੇ ਨਾਮ ਦੇ ਵਿੱਚ ਪ੍ਰੇਮ ਦਾ ਰੰਗ ਇਹਨੂੰ ਚੜ੍ਹ ਜਾਵੇ ਤੇ ਪ੍ਰੇਮ ਵਿੱਚ ਇਹ ਗੁੰਥੜ ਹੋ ਜਾਵੇ। ਗੁਰ ਤੁਠੈ ਹਰ ਉਪਦੇਸਿਆ, ਗੁਰੂ ਨੇ ਤਰੁੱਠ ਕੇ ਪ੍ਰਸੰਨ ਹੋ ਕੇ ਉਪਦੇਸ਼ ਦਿੱਤਾ। ਹਰ ਭੇਟਿਆ ਰਾਉ ਨਿਸੰਗ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਜਿਹੜਾ ਸਾਰਿਆਂ ਦਾ ਰਾਜਾ ਸਰੂਪ ਏ, ਜਿਹਨੇ ਸੰਸਾਰ ਦੇ ਰਾਜੇ ਵੀ ਪੈਦਾ ਕੀਤੇ ਆ, ਜਿਹੜਾ ਰਾਜਾਨ ਰਾਜ ਭਾਨਾਨ ਭਾਨ ਦੇਵਾਨ ਦੇਵ ਉਪਮਾ ਮਹਾਨ, ਐਸਾ ਸਤਿਗੁਰੂ ਜਿਹੜਾ ਹੈ ਉਹ ਹਰੀ ਪਰਮਾਤਮਾ ਨੂੰ ਜਪਦਿਆਂ ਹੋਇਆਂ ਗੁਰੂ ਦੇ ਪ੍ਰਸੰਨ ਹੋ ਕੇ ਜਦੋਂ ਉਪਦੇਸ਼ ਦਿੱਤਾ, ਉਹ ਉਪਦੇਸ਼ ਨੂੰ ਕਮਾਇਆ। ਜਿਹੜਾ ਉਪਦੇਸ਼ ਜੋ ਦਿੱਤਾ ਸਤਿਗੁਰੂ, ਸੋ ਸੁਣਿਆ ਸਿੱਖੀ ਕੰਨੇ। ਸਿੱਖਾਂ ਨੇ ਕੰਨਾਂ ਨਾਲ ਸੁਣ ਕੇ ਹਿਰਦੇ ਅੰਦਰ, ਜੀਵਨ ਅੰਦਰ ਕਮਾਇਆ ਤੇ ਕਮਾਉਂਦਿਆਂ ਕਮਾਉਂਦਿਆਂ ਹਰ ਭੇਟਿਆ, ਹਰੀ ਪਰਮਾਤਮਾ ਮਿਲ ਗਿਆ। ਔਰ ਜਿਹੜਾ ਸਾਰਿਆਂ ਤੋਂ ਪਰਮਾਤਮਾ ਪਰੇ ਹੈ, ਸ਼ੰਕਾਵਾਂ ਤੋਂ ਰਹਿਤ ਏ, ਜਦੋਂ ਮਿਲਦਾ ਆ ਨਾ, ਉਦੋਂ ਕੋਈ ਸ਼ੰਕਾ ਨਹੀਂ ਰਹਿੰਦੀ। ਭੇਟਿਆ ਰਉ ਨਿਸੰਗ, ਸ਼ੰਕਾਵਾਂ ਤੋਂ ਰਹਿਤ ਹੋ ਕੇ ਸੰਗ ਉਹਦਾ ਮਿਲਾਪ ਹੋਇਆ। ਮੁੰਦ ਇਆਨੀ ਮਨਮੁਖੀ, ਕਹਿਣ ਲੱਗੇ ਮੁੰਦ ਜੀਵ ਰੂਪ ਇਸਤਰੀ, ਇਆਣੀ ਬੇਸਮਝ ਬੇਗਿਆਤ ਹੈ, ਮਨਮੁਖੀ, ਮਨਮੁਖਤਾ ਦੇ ਸਹਿਤ ਹੋਈ। ਕਹਿੰਦੇ ਫਿਰ ਆਵਣ ਜਾਣਾ ਅੰਗ, ਕਹਿੰਦੇ ਇਹ ਮਨਮੁਖਤਾ ਦੇ ਕਾਰਨ ਇਹਦਾ ਆਉਣਾ ਜਾਣਾ ਲੱਗਾ ਰਹਿੰਦਾ ਹੈ, ਬਾਰ ਬਾਰ ਸ਼ਰੀਰਾਂ ਵਿੱਚ ਆਉਣਾ। ਜੰਮੈ ਮਰੈ ਮਰੈ ਫੇਰ ਜੰਮੈ, ਬਹੁਤ ਸਜਾਏ ਭਇਆ ਦੇਸ਼ ਲੰਮੈ। ਆਵਾਗਮਨ ਦਾ ਇਹਦਾ ਚੱਕਰ ਮੁੱਕਦਾ ਹੀ ਨਹੀਂ। ਉਹਦੇ ਵਿੱਚ ਹੀ ਸਰੀਰ, ਕਦੇ ਇੱਧਰਲਾ ਸਰੀਰ, ਕਦੇ ਪਸ਼ੂ ਦਾ, ਕਦੇ ਪੰਛੀ ਦਾ, ਪਤਾ ਨਹੀਂ 84 ਲੱਖ ਦਾ ਗੇੜ ਕਿੰਨੇ ਕੁ ਸਰੀਰ ਇਹ ਧਾਰਦੀ ਹੈ ਮਨਮੁਖਤਾ ਦੇ ਕਾਰਨ। ਮਹਾਰਾਜ ਕਹਿੰਦੇ ਹਰ ਪ੍ਰਭ ਚਿੱਤ ਨ ਆਇਓ। ਇੰਨਾ ਕੁਝ ਹੋਇਆ, ਮਨੁੱਖਾ ਸਰੀਰ ਵੀ ਮਿਲਿਆ, ਹੋਰ ਜੂਨੀਆਂ ਵਿੱਚ ਵੀ ਰਹੇ, ਪਰ ਹਰੀ ਪਰਮਾਤਮਾ ਜਿਹਨੇ ਦੁੱਖਾਂ ਦਾ ਹਰਨ ਕਰਨਾ ਸੀ, ਜੂਨੀਆਂ ਦਾ ਹਰਨ ਨਾਸ਼ ਕਰਨਾ ਸੀ, ਆਪਣੇ ਵਿੱਚ ਮਿਲਾਉਣਾ ਸੀ, ਜੀਵਨ ਮਨ ਤਨ ਨੂੰ ਹਰਿਆਵਲਤਾ ਬਖਸ਼ਣੀ ਸੀ, ਉਹ ਵਾਹਿਗੁਰੂ ਇਹਨੂੰ ਮਨੁੱਖਾ ਜੂਨੀ ਵਿੱਚ ਵੀ ਰਹਿ ਕੇ ਚਿੱਤ ਨਾ ਆਇਓ, ਆਇਆ ਨਹੀਂ, ਜਪਿਆ ਨਹੀਂ, ਚੇਤੇ ਨਹੀਂ ਆਇਆ। ਮਨ ਦੂਜਾ ਭਉ ਸਹਿਲੰਗ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਮਨ ਦੇ ਵਿੱਚ ਦੂਜਾ ਦਵੈਤ ਖੜ੍ਹੀ ਹੋ ਗਈ ਔਰ ਦੂਜਾ ਭਾਵ ਖੜ੍ਹਾ ਹੋ ਗਿਆ ਹੈ, ਦੂਜੇ ਨਾਲ ਜੁੜ ਜਾਣਾ ਕੀਤਾ ਹੈ, ਦੂਜੇ ਦੇ ਨਾਲ ਆਪਣਾ ਸਨੇਹ ਲਾ ਲਿਆ ਹੈ। ਮਹਾਰਾਜ ਤਾਂ ਕਹਿੰਦੇ ਸਨ ਦੂਜਾ ਕਾਹੇ ਸਿਮਰੀਐ, ਪਰ ਇਹਨੇ ਦੂਜੇ ਨਾਲ ਸਨੇਹ ਲਾ ਲਿਆ, ਇੱਕ ਨਿਰੰਕਾਰ ਨੂੰ ਛੱਡ ਕੇ ਦੂਜੇ ਪਾਸੇ ਨੂੰ ਤੁਰ ਪਿਆ। ਮਹਾਰਾਜ ਸੱਚੀ ਸਰਕਾਰ ਮਿਹਰ ਕਰਦੇ ਨੇ, ਹਮ ਮੈਲ ਭਰੇ ਦੁਹਚਾਰੀਆ, ਹੇ ਮੇਰੇ ਵਾਹਿਗੁਰੂ ਜੀ, ਸਾਡੇ ਤੇ ਕਿਰਪਾ ਕਰੋ, ਅਸੀਂ ਜੀਵਨ ਜਿਉ ਰਹੇ ਹਾਂ, ਪਰ ਮਹਾਰਾਜ ਦੁਰਾਚਾਰ ਦੀ ਮੈਲ ਭਰੀ ਆ, ਮਹਾਰਾਜ ਬੁਰਿਆਈ ਅੰਦਰ ਵਸਦੀ ਆ। ਤੇ ਸਾਹਿਬ ਕਹਿੰਦੇ ਜਿਵੇਂ ਜਪਦਾ ਆਪਣਾ ਅੰਦਰ ਦਿਸਦਾ ਹੈ, ਅੰਦਰ ਉਤਰਦਾ ਹੈ, ਅੰਦਰ ਦੇ ਵਿਚਾਰ, ਅੰਦਰ ਦੇ ਖਿਆਲ ਦਿਸਦੇ ਆ। ਤੇ ਫਿਰ ਜੋਦੜੀ ਕਰਦਿਆਂ ਹੋਇਆਂ, ਅਰਦਾਸ ਕਰਦਿਆਂ ਨਹੀਂ ਕਹਿੰਦਾ ਫਲਾਨਾ ਬੜਾ ਬੁਰਾ, ਫਲਾਨਾ ਬੜਾ ਮਾੜਾ। ਮਹਾਰਾਜ ਕਹਿੰਦੇ ਆ, ਉਦੋਂ ਅੰਦਰੋਂ ਆਵਾਜ਼ ਨਿਕਲਦੀ ਏ ਦਾਤੇ ਮੂਹਰੇ ਆ ਕੇ, ਹਮ ਨਹੀਂ ਚੰਗੇ ਬੁਰਾ ਨਹੀਂ ਕੋਏ, ਪ੍ਰਣਵਤ ਨਾਨਕ ਤਾਰੈ ਸੋਏ। ਮਹਾਰਾਜ ਮੈਂ ਹੀ ਚੰਗਾ ਨਹੀਂ, ਕਿਉਂ? ਮੇਰੇ ਖਿਆਲ ਮਾੜੇ, ਮੇਰੀ ਦੇਖਣ ਵਾਲੀ ਦ੍ਰਿਸ਼ਟ ਦੋਸ਼ ਦੇਖਦੀ ਆ, ਦੋਖ ਦੇਖਦੀ ਆ, ਇਹ ਤੈਨੂੰ ਨਹੀਂ ਸੰਸਾਰ ਵਿੱਚ ਦੇਖਦੀ। ਜਿੱਦਣ ਤੈਨੂੰ ਦੇਖਣ ਵਾਲੀ ਦ੍ਰਿਸ਼ਟੀ ਬਣ ਗਈ, ਕਣ ਕਣ ਵਿੱਚ ਨਜ਼ਰ ਆਵੇਂਗਾ, ਜਰਰੇ ਜਰਰੇ ਵਿੱਚ ਨਜ਼ਰ ਆਵੇਂਗਾ। ਤਾਂ ਹੀ ਬਾਬਾ ਫਰੀਦ ਸਾਹਿਬ ਜੀ ਕਹਿੰਦੇ ਆ, ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨਾ ਲੱਗਈ, ਪੱਲੇ ਸਭ ਕਿਛ ਪਾਏ। ਕਹਿਣ ਲੱਗੇ ਮੇਰੇ ਦਾਤਿਆ ਅਸੀਂ ਦੁਰਾਚਾਰ ਦੇ ਨਾਲ ਭਰੇ ਆ, ਹਰੀ ਵਾਹਿਗੁਰੂ ਤੇਰੀ ਸ਼ਰਨ ਆਏ ਆ, ਹਰ ਰਾਖੋ ਅੰਗੀ ਅੰਗ। ਮਹਾਰਾਜ ਅੰਗ ਸੰਗ ਹੋ ਕੇ ਸਾਡੀ ਰਖਵਾਲੀ ਕਰੋ, ਤੁਹਾਡੇ ਬਗੈਰ ਆ ਸਾਨੂੰ ਜੀਵਾਂ ਨੂੰ ਇੱਥੇ ਬਚਾਉਣ ਹਾਰਾ ਕੋਈ ਨਹੀਂ ਜੇ, ਤੁਸੀਂ ਕਿਰਪਾ ਕਰੋ, ਸਾਨੂੰ ਰੱਖੋ, ਬਚਾਵੋ, ਆਵਾਗਮਨ ਦੇ ਚੱਕਰ ਤੋਂ ਬਚਾਵੋ, ਦੁੱਖਾਂ ਰੋਗਾਂ ਸੋਗਾਂ ਤੋਂ। ਤੇ ਫਿਰ ਮਹਾਰਾਜ ਸਾਹਿਬ ਕਹਿੰਦੇ ਸੱਜਣਾ ਨਾਮ ਜਪਿਆ ਕਰ ਅਰ ਬਾਣੀ ਪੜ੍ਹਿਆ ਕਰ। ਕਿਉਂ? ਆਇਓ ਸੁਣਨ ਪੜਨ ਕੋ ਬਾਣੀ, ਨਾਮ ਵਿਸਾਰ ਲੱਗੇ ਅੰਨ ਲਾਲਚ, ਬਿਰਥਾ ਜਨਮ ਪੁਰਾਣੀ। ਬਾਣੀ ਨਾਮ ਤੋਂ ਦੂਰ ਹੋ ਗਏ ਤੇ ਤੜਫਦੇ ਪਏ ਆ। ਮਹਾਰਾਜ ਕਹਿੰਦੇ ਜੀਉ ਤਪਤ ਹੈ ਬਾਰੂ ਬਾਰ, ਤਪ ਤਪ ਖਪੈ ਬਹੁਤ ਬੇਕਾਰ, ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਵਿਲ ਲਾਏ। ਕੋਹੜੀ ਤੜਫਦਾ ਹੈ ਨਾ ਜਿਵੇਂ, ਉਵੇਂ ਸੰਸਾਰ ਵਿੱਚ ਤੜਫਦੇ ਆ, ਬਾਣੀ ਭੁੱਲ ਗਈ। ਉਹ ਭਲਿਆ ਬਾਣੀ ਪੜ੍ਹਿਆ ਕਰ, ਬਾਣੀ ਸੁਣਿਆ ਕਰ, ਬਾਣੀ ਦਾ ਕਮਾਉਂਦਿਆਂ ਕਮਾਉਂਦਿਆਂ ਰੂਪ ਹੋ ਜਾ, ਤੇਰਾ ਜੀਵਨ ਬਾਣੀ ਹੋ ਜਾਵੇ ਤੇ ਤੈਨੂੰ ਦੁੱਖ ਪੋ ਨਹੀਂ ਸਕਦੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਤੇਰੇ ਦੁੱਖ ਰੋਗ ਦੂਰ ਹੋਵਣਗੇ ਜੇ ਬਾਣੀ ਪੜ੍ਹੇ। ਦੁੱਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਉਹਨੂੰ ਸੁਣ। ਮਹਾਰਾਜ ਮਿਹਰ ਕਰਦੇ ਨੇ, ਗੁਰ ਅੰਮ੍ਰਿਤ ਸਰ ਨਵਲਾਇਆ, ਸਭ ਲਾਥੇ ਕਿਲਵਿਖ ਪੰਗ। ਧੰਨ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਗੁਰੂ ਨੇ ਫਿਰ ਕਿਰਪਾ ਕਰ ਦਿੱਤੀ, ਰਹਿਮਤ ਵਰਸਾਈ।
ਅਗਿਆਨ ਕੱਟਿਆ, ਗਿਆਨ ਦਾ ਪ੍ਰਕਾਸ਼ ਕੀਤੋ ਨੇ। ਜਿਹੜਾ ਮ੍ਰਿਤੂ ਦਾ ਭੈ ਬਣਿਆ ਸੀ, ਬਿਨਸਣ ਦਾ, ਨਸ਼ਟ ਹੋਣ ਦਾ, ਗੁਰੂ ਨੇ ਕਿਰਪਾ ਕਰਕੇ ਔਰ ਸਾਧ ਸੰਗਤ ਰੂਪ ਸਰੋਵਰ, ਸਰ ਸਰੋਵਰ ਤੇ ਨਵਲਾਇਆ, ਇਸ਼ਨਾਨ ਕੀਤਾ, ਕਰਵਾਇਆ। ਜਿਹੜਾ ਮ੍ਰਿਤੂ ਦਾ ਭੈ ਅੰਦਰ ਸੀ ਨਾ, ਉਹਨੂੰ ਦੂਰ ਕਰਨ ਲਈ ਸਾਧ ਸੰਗਤ ਸਰੋਵਰ ਤੇ ਲਿਆ ਕੇ ਨਾਮ ਜਲ ਦੇ ਨਾਲ ਅੰਤਰ ਆਤਮੇ ਇਸ਼ਨਾਨ ਕਰਾਇਆ। ਭੈ ਜਿਹੜਾ ਸੀ ਅੰਦਰ ਦਾ, ਉਹਨੂੰ ਦੂਰ ਕੀਤਾ। ਜਿਹੜਾ ਭੈ ਅੰਦਰ ਵਸ ਗਿਆ ਸੀ, ਉਸ ਭੈ ਮੈਲ ਨੂੰ ਉਤਾਰ ਦਿੱਤਾ। ਵਾਹਿਗੁਰੂ ਨੇ ਇਸ਼ਨਾਨ ਕਰਾਇਆ ਨਾਮ ਨਾਲ, ਜਿਹਨੂੰ ਮਹਾਰਾਜ ਜਪਜੀ ਸਾਹਿਬ ਦੇ ਅੰਦਰ ਬਚਨ ਕਰਦੇ ਆ, ਅੰਤਰਗਤ ਤੀਰਥ ਮਲ ਨਹਾਓ, ਤੇਰੇ ਅੰਦਰ ਤੀਰਥ ਏ। ਮੈਲ ਮਨ ਨੂੰ ਲੱਗੀ, ਮਨ ਵਿੱਚੋਂ ਬਦਬੂ, ਮਾੜੇ ਫੁਰਨੇ, ਮਾੜੇ ਖਿਆਲ, ਮਾੜੇ ਵਿਚਾਰ ਆਉਂਦੇ ਆ, ਤੇ ਉਪਚਾਰ ਬਾਹਰੋਂ ਕਰਦਾ ਫਿਰਦਾ ਹੈ, ਅੰਦਰ ਧੋ ਅੰਦਰ। ਜਦੋਂ ਅੰਦਰੋਂ ਕੂੜਾ ਕਰਕਟ, ਮਾੜੇ ਵਿਚਾਰ, ਖਿਆਲ, ਬੁਰਿਆਈ ਨਿਕਲ ਗਈ ਨਾ, ਤੈਨੂੰ ਬੁਰਿਆਈ ਦਿਸੇਗੀ ਕਿਤੇ ਨਹੀਂ। ਕਿਉਂਕਿ ਜੋ ਕੁਝ ਸਾਡੇ ਅੰਦਰ ਖਿਆਲਾਤ ਹੈ ਨਾ, ਉਹ ਸਾਨੂੰ ਬਾਹਰ ਪਿਆ ਦਿਸਦਾ ਹੈ। ਮਹਾਰਾਜ ਕਹਿੰਦੇ ਗੁਰੂ ਨੇ ਸਾਧ ਸੰਗਤ ਰੂਪ ਸਰੋਵਰ ਅੰਦਰ ਮ੍ਰਿਤੂ ਦਾ ਭੈ ਮਿਟਾਉਣ ਲਈ ਅੰਮ੍ਰਿਤ ਜਲ ਨਾਲ, ਨਾਮ ਜਲ ਨਾਲ ਨਵਲਾਇਆ, ਇਸ਼ਨਾਨ ਕਰਵਾਇਆ ਅੰਦਰ ਹਿਰਦੇ ਨੂੰ। ਤੇ ਫਿਰ ਕੀ ਹੋਇਆ? ਸਭ ਸਾਰੇ ਪ੍ਰਕਾਰ ਦੇ ਭੈ, ਕਿਉਂ ਨਿਰਭਉ ਜਪੈ ਸਗਲ ਭਉ ਮਿਟੈ, ਪ੍ਰਭ ਕਿਰਪਾ ਤੇ ਪ੍ਰਾਨੀ ਛੁਟੈ। ਅੰਦਰ ਦੇ ਭੈ ਖਤਮ ਹੋ ਗਏ। ਮਨ ਬਾਣੀ ਸਰੀਰ ਕਰਕੇ ਪ੍ਰਭੂ ਕੋਲ ਆ ਗਿਆ। ਪ੍ਰਭ ਕੀ ਸਰਣ ਸਗਲ ਭੈ ਲਾਥੇ, ਦੁੱਖ ਬਿਨਸੇ ਸੁਖ ਪਾਇਆ। ਸਾਧ ਸੰਗਤ ਵਿੱਚ ਆ ਗਿਆ ਤੇ ਹੁਣ ਸਭ ਔਰ ਜਿਹੜੇ ਸਨ ਦੁੱਖ ਕਿਲਬਿਖ ਸਨ, ਮਹਾਰਾਜ ਕਹਿੰਦੇ ਗੁਰ ਅੰਮ੍ਰਿਤ ਸਰ ਨਵਲਾਇਆ, ਸਭ ਲਾਥੇ ਕਿਲਬਿਖ ਪੰਗ। ਪੰਗ ਮਾਇਨਾ ਹੁੰਦਾ ਆ ਚਿੱਕੜ ਆਦ, ਔਰ ਜਿਹੜਾ ਚਿੱਕੜ ਆਦ ਔਰ ਤਨ ਨੂੰ ਲੱਗ ਜਾਵੇ ਫਿਰ ਪਾਣੀ ਲੱਭਦੇ। ਕਹਿੰਦੇ ਜਦੋਂ ਮਨ ਨੂੰ ਬੁਰਿਆਈ ਰੂਪ ਔਰ ਚਿੱਕੜ ਲੱਗ ਜਾਂਦਾ ਹੈ, ਬਦਬੂ ਵਾਲੀਆਂ ਵਾਸ਼ਨਾਵਾਂ, ਕਹਿਣ ਲੱਗੇ ਸੱਜਣਾ ਉਦੋਂ ਗੁਰੂ ਦੇ ਕੋਲ ਆ, ਸਤ ਸੰਗਤ ਰੂਪ ਸਰੋਵਰ ਤੇ ਨਾਮ ਜਲ ਦੇ ਨਾਲ ਮਨ ਨੂੰ ਧੋ, ਇਹ ਚਿੱਕੜ ਲੱਗਾ ਹੋਇਆ ਜਿਹੜਾ ਹੈ ਨਾ, ਇਹਨੂੰ ਉਤਾਰ, ਦੂਰ ਕਰ। ਹਰ ਦੀਨਾ ਦੀਨ ਦਇਆਲ, ਹਰੀ ਪਰਮਾਤਮਾ ਵਾਹਿਗੁਰੂ, ਤੂੰ ਦੀਨਾਂ ਦੇ ਉੱਪਰ ਕਿਰਪਾ ਕਰਦਾ ਹੈ ਤੇ ਦੀਨ ਦਇਆਲ, ਦੀਨਾਂ ਦੇ ਉੱਪਰ ਦਇਆ ਕਰਨ ਵਾਲੇ, ਤੂੰ ਦਇਆ ਦਾ ਘਰ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਵੀ ਬਚਨ ਕਰਦੇ, ਦੀਨਨ ਕੀ ਪ੍ਰਤਪਾਲਕ ਕਰੈ ਨਿਤ, ਸੰਤ ਉਬਾਰ ਗਨੀਮਨ ਗਾਰੈ, ਪਸ਼ ਪਸ਼ੂ ਨਗ ਨਾਗ ਨਰਾਧਪ, ਸਰਬ ਸਮੈ ਸਭ ਕੋ ਪ੍ਰਤਪਾਰੈ। ਪੋਖਤ ਹੈ ਜਲ ਮੈਂ ਥਲ ਮੈਂ ਪਲ ਮੈਂ, ਕਲ ਕੇ ਨਹੀਂ ਕਰਮ ਵਿਚਾਰੈ। ਦੀਨ ਦਿਆਲ ਦਇਆ ਨਿਧ ਦੋਖਨ ਦੇਖਤ ਹੈ, ਪਰ ਦੇਤ ਨਾ ਹਾਰੇ। ਹੇ ਦਿਆਲੂ ਦਾਤਾ, ਤੂੰ ਇੰਨੀ ਰਹਿਮਤ ਵਾਲਾ ਹੈ ਕਿ ਤੂੰ ਸਾਡੇ ਗੁਨਾਹ ਵੇਖਦਾ ਹੈ ਕਿ ਸਾਡੇ ਅੰਦਰ ਕਿੰਨੇ ਕੁ ਦੂਸ਼ਣ ਨੇ, ਕਿੰਨੀ ਕੁ ਮਾੜੀ ਚਿਤਵਣੀ, ਕਿੰਨੇ ਔਗਣ ਨੇ। ਤੂੰ ਇਹ ਸਭ ਕੁਝ ਦੇਖ ਕੇ ਪਰ ਸਾਡੀ ਝੋਲੀ ਵਿੱਚ ਦਾਤ ਫੇਰ ਵੀ ਪਾਉਣਾ ਹੈ। ਸਾਨੂੰ ਰਿਜ਼ਕ, ਘਰ, ਪਰਿਵਾਰ, ਧੰਦਾ ਸਭ ਕੁਝ ਦੇਣਾ ਹੈ। ਆਪਾਂ ਕਿਸੇ ਨੂੰ ਕੋਈ ਵਸਤੂ ਦੇ ਰਹੇ ਹੋਈਏ ਨਾ, ਤੇ ਉਹਦਾ ਇੱਕ ਦੋ ਔਗਣ ਦੇਖ ਲਈਏ, ਤੇ ਪਹਿਲੀ ਗੱਲ ਤਾਂ ਉਹਦੀ ਆਪਾਂ ਲਾਹ ਬੜੀ ਕਰਾਂਗੇ ਤੇ ਉਹਨੂੰ ਧੱਕੇ ਮਾਰ ਕੇ ਆਪਦੇ ਦਰਵਾਜ਼ੇ ਤੋਂ ਕੱਢ ਦੇਵਾਂਗੇ। ਭੱਜ ਜਾ, ਭਾਵੇਂ ਭੁੱਖ ਨਾਲ ਮਰੇ ਤੇ ਭਾਵੇਂ ਮਰੇ ਤੜਫ ਤੜਫ ਕੇ, ਸਾਡਾ ਤੇਰੇ ਨਾਲ ਲਾਕਾ ਦੇਕਾ ਕੋਈ ਨਹੀਂ। ਦਾਤਾ, ਤੂੰ ਇੰਨਾ ਕੁ ਦਿਆਲੂ ਆ, ਜਿਹੜੇ ਲੋਕ ਇਹ ਕਹਿਣ ਤੇ ਤੁੱਲੇ ਕਿ ਰੱਬ ਕੋਈ ਨਹੀਂ, ਪਰਮਾਤਮਾ ਕੋਈ ਨਹੀਂ ਔਰ ਕੁਝ ਨਹੀਂ ਦਿੰਦਾ, ਕੁਝ ਨਹੀਂ ਹੈ, ਤੂੰ ਤਾਂ ਉਹਨਾਂ ਦੀ ਵੀ ਝੋਲੀ ਭਰਦਾ ਹੈ, ਐਸਾ ਦਿਆਲੂ। ਔਰ ਤੂੰ ਇੰਨੀ ਕਿਰਪਾ ਕਰਦਾ ਹੈ, ਔਰ ਮੇਰੇ ਵਾਹਿਗੁਰੂ ਤੂੰ ਦੀਨਾਂ ਤੇ ਕਿਰਪਾ ਕਰਦਾ ਹੈ। ਦੀਨ ਦਰਦ ਨਿਵਾਰ ਠਾਕੁਰ ਰਾਖੈ ਜਨ ਕੀ ਆਪ। ਮਹਾਰਾਜ, ਜਿਹੜੇ ਦੀਨ ਦੁਖੀ ਆ ਨਾ, ਉਹਨਾਂ ਦਾ ਦਰਦ ਕੋਈ ਨਹੀਂ ਵੰਡਾਉਂਦਾ, ਤੂੰ ਨਿਵਰਤ ਕਰ। ਰਾਖੈ ਜਨ ਕੀ ਆਪ, ਤਰਨ ਤਾਰਨ ਹਰ ਨਿਧ, ਦੂਖ ਨਾ ਸਕੇ ਵਿਆਪ। ਜਦੋਂ ਤੂੰ ਕਿਰਪਾ ਕਰਦਾ ਹੈ, ਦੁੱਖ ਪੋ ਨਹੀਂ ਸਕਦਾ। ਪ੍ਰਭ ਸਤ ਸੰਗਤ ਮੇਲੋ ਸੰਗ, ਹੇ ਪ੍ਰਭੂ ਮੇਰੇ ਤੇ ਕਿਰਪਾ ਕਰ, ਸਾਨੂੰ ਜੀਵਾਂ ਨੂੰ ਸਤ ਸੰਗਤ ਦੇ ਨਾਲ ਮੇਲ ਦੇਵੋ। ਜਿੱਥੇ ਤੂੰ ਵਸਦਾ ਹੈ, ਫਿਰ ਕੀ ਹੁੰਦਾ ਹੈ? ਮਿਲ ਸੰਗਤ, ਸਾਧ ਸੰਗਤ ਵਿੱਚ ਮਿਲ ਕੇ ਹਰ ਰੰਗ ਪਾਇਆ, ਵਾਹਿਗੁਰੂ ਦੇ ਨਾਮ ਦਾ ਰੰਗ ਪ੍ਰੇਮ ਪ੍ਰਾਪਤ ਹੋ ਗਿਆ ਅੰਤਰ ਆਤਮੇ। ਮਹਾਰਾਜ ਕਹਿੰਦੇ ਜਨ ਨਾਨਕ ਔਰ ਧੰਨ ਗੁਰੂ ਰਾਮਦਾਸ ਸਾਹਿਬ, ਗੁਰੂ ਨਾਨਕ ਸਾਹਿਬ ਮਹਾਰਾਜ ਦੀ ਮੋਹਰ ਛਾਪ ਲਾ ਕੇ ਕਿਰਪਾ ਕਰਦੇ ਨੇ, ਕਿਉਂਕਿ ਸ਼ਬਦ ਦੇ ਉਚਾਰਨ ਕਰਤਾ ਗੁਰੂ ਰਾਮਦਾਸ ਸਾਹਿਬ ਮਹਾਰਾਜ ਨੇ। ਕਹਿੰਦੇ ਜਨ ਜਿਹੜਾ ਜੀਵ ਹੈ, ਮਨ ਤਨ ਰੰਗ, ਉਹਦੇ ਮਨ ਨੂੰ ਵੀ ਰੰਗ ਚੜ੍ਹ ਜਾਂਦਾ ਤੇਰੇ ਨਾਮ ਦਾ, ਗੁਰਮਤਿ ਦਾ, ਤੇ ਬਾਹਰੋਂ ਤਨ ਕਰਕੇ ਵੀ ਗੁਰਮਤੀਆ ਹੋ ਕੇ ਆਪ ਵਿਚਰਦਾ ਹੈ, ਦੂਜਿਆਂ ਨੂੰ ਉਸ ਮਾਰਗ ਤੇ ਤੋਰਦਾ ਹੈ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਧੰਨ ਗੁਰੂ ਰਾਮਦਾਸ ਸਾਹਿਬ ਕਹਿੰਦੇ, ਭਲਿਓ ਜਦੋਂ ਗੁਰੂ ਕੋਲ ਆ ਜਾਈਏ, ਗੁਰੂ ਦੇ ਦਰਸਾਏ ਮਾਰਗ ਤੇ ਟੁਰੀਏ, ਤੇ ਗੁਰੂ ਕਿਰਪਾ ਕਰ ਦੇਵੇ। ਮਹਾਰਾਜ ਸਾਹਿਬ ਕਹਿੰਦੇ, ਜਿਹਨੂੰ ਦੀਨ ਨੂੰ, ਗਰੀਬ ਨੂੰ ਕੋਈ ਨਹੀਂ ਨਾ ਜਾਣਦਾ ਹੁੰਦਾ, ਜਿਹਦੀ ਕੋਈ ਬਾਤ ਨਹੀਂ ਪੁੱਛਦਾ, ਕਹਿੰਦੇ ਦੁਨੀਆ ਦੇ ਲੋਗੋ ਮੇਰਾ ਪ੍ਰੈਕਟੀਕਲ ਜੇ, ਜਿਹਦੀ ਮਾਂ ਨਹੀਂ, ਬਾਪ ਨਹੀਂ, ਰਿਸ਼ਤੇਦਾਰਾਂ ਨੇ ਵੀ ਸਾਥ ਨਾ ਦਿੱਤਾ, ਗੁਰੂ ਦੀ ਸ਼ਰਨ ਆਵੇ, ਗੁਰੂ ਦੇ ਬਚਨਾਂ ਨੂੰ ਕਮਾਵੇ, ਮੇਰਾ ਗੁਰੂ ਸਾਰੇ ਜਗਤ ਨੂੰ ਉਹਦੇ ਚਰਨਾਂ ਤੇ ਝੁਕਾ ਦਿੰਦਾ ਹੈ। ਇਹ ਗੁਰੂ ਦੇ ਨਾਮ ਦਾ, ਬਾਣੀ ਦਾ, ਗੁਰੂ ਦੇ ਬਚਨਾਂ ਦਾ ਪ੍ਰਭਾਵ ਹੈ। ਉਹਦੇ ਨਾਲ ਜੁੜੀਏ, ਕੇਵਲ ਝੁਕਾਉਂਦਾ ਹੀ ਨਹੀਂ, ਉਹ ਜਪਣ ਵਾਲੇ ਨੂੰ ਗੁਰੂ ਹੀ ਬਣਾ ਦਿੰਦਾ ਹੈ। ਇਹ ਸਤਿਗੁਰੂ ਸਾਡੇ ਤੇ ਕਿਰਪਾ ਕਰਨ, ਸਾਨੂੰ ਇਹ ਸਮੱਤ ਸੂਝ ਬਖਸ਼ਣ, ਸਾਡਾ ਆਇਆ ਵੀ ਸਫਲਾ ਹੋਵੇ, ਅਸੀਂ ਵੀ ਚੱਲਦੇ ਹੋਏ ਮਾਰਗ ਤੇ ਗੁਰੂ ਨਾਲ ਜੁੜੀਏ, ਗੁਰੂ ਦੇ ਮਾਰਗ ਤੇ ਤੁਰੀਏ, ਸਾਡਾ ਆਇਆ ਸਫਲਾ। ਵਿਚਾਰਾਂ ਕਰਦਿਆਂ ਹੋਇਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ। ਆਪ ਸਤਿਗੁਰੂ ਕੀ ਸੰਗਤ, ਸਤਿਗੁਰੂ ਬਖਸ਼ਣ ਯੋਗ ਹੋ, ਅੱਗੇ ਤੋਂ ਸ੍ਰੇਸ਼ਟ ਮਤ ਬੁੱਧੀ ਬਖਸ਼ਿਸ਼ ਕਰਿਆ ਜੇ, ਜੋ ਸਤਿਗੁਰੂ ਦੇ ਸ਼ਬਦ ਦੀ ਵਿਚਾਰ ਪੜ੍ਹ ਪੜ੍ਹਾ ਕੇ ਗੁਰੂ ਆਸ਼ੇ ਅਨੁਸਾਰ, ਗੁਰਮਤਿ ਅਨੁਸਾਰ, ਗੁਰੂ ਹਜ਼ੂਰੀ ਅੰਦਰ ਗੁਰੂ ਕੀ ਸੰਗਤ ਦੇ ਸਮਕਸ਼ ਰੱਖ ਸਕੀਏ। ਸਾਨੂੰ ਪੜ੍ਹਨ ਸੁਣਨ ਵਾਲਿਆਂ ਨੂੰ, ਸਾਰਿਆਂ ਨੂੰ ਸਤਿਗੁਰੂ ਸੁਮੱਤ ਬਖਸ਼ਣ। ਇੰਨੀਆਂ ਕੁ ਬੇਨਤੀਆਂ ਪ੍ਰਵਾਨ, ਅਰਦਾਸ ਅੰਦਰ ਸ਼ਾਮਲ ਹੋਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।